ਤਾਂ ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਜੇਕਰ ਤੁਸੀਂ ਵੀ ਇਸ ਤਰ੍ਹਾਂ ਦੀ ਐਡ ਕਰਵਾਉਣੀ ਹੈ ਤਾਂ ਆਪਣਾ ਮੋਬਾਈਲ ਨੰਬਰ ਆ 8427019817। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਪਾਲਕ ਬੱਚੀਆਂ ਦਿਖਾਉਣ ਜਾ ਰਹੇ ਹਾਂ। 6 ਦੀਆਂ 6 ਬਕਾਊ ਨੇ। ਰੇਟ ਤੇ ਡਿਟੇਲ ਵੀਰ ਤੋਂ ਪੁੱਛਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਈ।
ਨਾਮ ਐਡਰੈਸ ਦੱਸ ਦਿਓ ਜੀ।
ਬਈ ਨਾਮ ਕਰਨਾ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਠੀਕ ਹੈ ਜੀ, ਮੋਬਾਈਲ ਨੰਬਰ ਬੋਲ ਦਿਓ ਜੀ।
90415 63117।
90415।
63117।
ਠੀਕ ਹੈ ਜੀ। ਜਿਹੜੀ ਆਪਾਂ ਪਹਿਲੇ ਨੰਬਰ ਤੇ ਦੇਖਣ ਜਾ ਰਹੇ ਹਾਂ ਜੀ, ਇਹ ਦੰਦਾਂ ਤੋਂ ਖੀਰੀ ਹੈ।
ਬਈ ਇਹ ਦੰਦਾਂ ਚੋਂ ਖੀਰੀ ਆ ਬੱਸੀ ਹਜੇ। ਹਾਂ ਬਈ।
ਠੀਕ ਹੈ ਜੀ। ਲਗਭਗ ਉਮਰ ਕਿੰਨੀ ਹੈ ਇਹਦੀ ਜੀ?
ਇਹਦੇ 12 ਤੋਂ 13 ਮਹੀਨਿਆਂ ਦੇ ਵਿਚਾਲੇ ਆ ਬਈ।
ਠੀਕ ਹੈ ਜੀ। ਤੋ ਝੋਲੀ ਵਗੈਰਾ ਤੁਸੀਂ ਦੇਖ ਸਕਦੇ ਹੋ, ਪੋਲੀ ਝੋਲੀ ਦੇ ਵਿੱਚ ਹੈਗਾ। ਤੋਰਿਓਗੇ ਬਾਹਰ ਨੂੰ ਜੀ?
ਹਾਂਜੀ ਹਾਂ।
ਦੋਸਤੋ ਦੇਖ ਸਕਦੇ ਹੋ ਕੱਦ ਕਾਠ ਪੂਰਾ ਹੈਗਾ ਜੀ। 12 ਤੋਂ 13 ਮਹੀਨੇ ਲਗਭਗ ਇਸ ਦੀ ਉਮਰ ਆ। ਠੀਕ ਹੈ ਜੀ। ਦੰਦੋਂ ਖੀਰੀ ਆ।
ਹਾਂ ਹਾਂ ਬਈ, ਪੱਟ ਕੇ ਲੈ ਜਾ ਬਈ, ਆਪਣੇ ਘਰੇ ਜ਼ਿੰਮੇਵਾਰੀ ਹੈ, ਠੀਕ ਹੈ ਨਾ, ਡਾਕਟਰ ਲੈ ਕੇ ਚੈੱਕ ਕਰਾ ਸਕਦਾ।
ਠੀਕ ਹੈ ਜੀ।
ਜਾਂ ਕਿਤੇ ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ ਹੈਗੀ ਆਪਣੀ।
ਜੀ ਜੀ। ਸੋ ਦੇਖ ਸਕਦੇ ਹੋ ਤੁਸੀਂ ਥਣ ਵਗੈਰਾ ਤੁਸੀਂ ਦੇਖ ਸਕਦੇ ਹੋ। ਫੋਟ ਸੰਗ ਤਾਂ ਨਹੀਂ ਕੋਈ ਵੀਰੇ?
ਨਾ ਨਾ ਬਈ, ਚਾਰ ਹੀ।
ਫੋਟ ਸੰਗ ਤੁਸੀਂ ਦੇਖ ਸਕਦੇ ਹੋ ਕੋਈ ਨਹੀਂ ਗੀ। ਠੀਕ ਹੈ ਜੀ। ਜਿਹੜੀ ਆਪਾਂ ਅਗਲੇ ਦੂਜੇ ਨੰਬਰ, ਪਹਿਲਾਂ ਇਹਦਾ ਰੇਟ ਦੱਸ ਦਿਓ ਜੀ।
ਰੇਟ ਬਈ ਫੋਨ ਤੇ ਹੋਣਗੇ ਇਹਨਾਂ ਸਾਰੀਆਂ ਦੇ।
ਸਾਰਿਆਂ ਦਾ ਰੇਟ ਜਾਣੀ ਕਿ ਫੋਨ ਤੇ ਹੋਵੇਗਾ, ਵਾਜਬ ਹੋਗਾ ਜੀ?
ਹਾਂ ਹਾਂ ਬਈ। ਹਾਂ ਹਾਂ ਬਈ।
ਵਾਜਬ, ਠੀਕ ਹੈ ਜੀ। ਤੇ ਜਿਹੜੀ ਆਪਾਂ ਦੂਜੇ ਨੰਬਰ ਤੇ ਦੇਖਣ ਜਾ ਰਹੇ ਹਾਂ,
ਬਈ ਆਹ ਵੱਛੀ ਵੀ ਖੀਰੀ ਆ, ਇਹਦੀ ਉਮਰ ਵੀ 12 ਮਹੀਨਿਆਂ ਦੀ ਆ।
12 ਮਹੀਨੇ। ਠੀਕ ਹੈ ਜੀ। ਖੀਰੀ ਹੈ ਦੰਦੋਂ।
ਹਾਂ ਹਾਂ ਬਈ।
ਠੀਕ ਹੈ ਜੀ। ਤੁਸੀਂ ਇਹਦੇ ਵੀ ਦੇਖ ਸਕਦੇ ਹੋ, ਪੋਲੀ ਝੋਲੀ ਦੇ ਵਿੱਚ ਆ ਗਈ। ਝੋਲੇ ਬਾਰੇ ਜੀ।
ਇਹਦਾ ਟੀਕਾ ਲੱਗਿਆ ਹੋਇਆ ਬਈ।
ਠੀਕ ਹੈ ਜੀ। ਕੋਈ ਪਤਾ ਕਿਹੜਾ ਲੱਗਿਆ ਵਾ ਜੀ?
ਹਾਂ, ਆਪਣੇ ਕੋਲ ਪਏ ਆ ਬਈ ਉਹ।
ਠੀਕ ਹੈ, ਜਾਣੀ ਕਿ ਲਿਖਿਆ ਵਾਗਾ।
ਹਾਂ ਹਾਂ।
ਠੀਕ ਹੈ ਜੀ। ਦੋਸਤੋ ਕੱਦ ਕਾਠ ਤੁਸੀਂ ਦੇਖ ਸਕਦੇ ਹੋ, ਸਾਰਿਆਂ ਦਾ ਹੀ ਕੱਦ ਕਾਠ ਬਹੁਤ ਜ਼ਿਆਦਾ ਹੈਗਾ। ਫੇਸ ਕੁਆਲਿਟੀ ਵਗੈਰਾ ਤੁਸੀਂ ਦੇਖ ਸਕਦੇ ਹੋ, ਇੱਕ ਨੰਬਰ ਹੈ। ਠੀਕ ਹੈ ਜੀ। ਜਾਣੀ ਕਿ ਇਹਦਾ ਮੁੱਲ ਵੀ ਫੋਨ ਤੇ ਹੋਏਗਾ।
ਹਾਂ ਹਾਂ ਬਈ।
ਠੀਕ ਹੈ ਜੀ। ਆਪਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸਾਰੀਆਂ ਹੀ ਰਾਜੀ ਸਮੀ ਪਲੀਆਂ ਹੋਈਆਂ, ਚੰਗੀ, ਜਾਣੀ ਕਿ ਕਹਿਣ ਦਾ ਭਾਵ ਚੰਗੀਆਂ ਹੀ ਹੈ ਸਾਰੀਆਂ। ਤੁਸੀਂ ਦੇਖ ਸਕਦੇ ਹੋ ਪੰਜੇ ਦੇ ਪੰਜੇ 6। ਠੀਕ ਹੈ। ਜਿਹੜੀ ਆਪਾਂ ਤੀਜੇ ਨੰਬਰ ਤੇ ਦੇਖਣ ਜਾ ਰਹੇ,
ਬਈ ਇਹਦੀ ਉਮਰ ਹੈਗੀ 9 ਮਹੀਨੇ ਦੀ, ਦੰਦਾਂ ਚੋਂ ਖੀਰੀ ਆ।
ਦੰਦਾਂ ਤੋਂ ਖੀਰੀ, 9 ਮਹੀਨੇ ਦੀ।
ਹਾਂ ਬਈ।
ਠੀਕ ਹੈ ਜੀ। ਫੋੜ ਸਾਂ ਕਿਸੇ ਦੇ ਵੀ ਨਹੀਂ, ਕਿਸੇ ਦੇ ਵੀ ਨਹੀਂ ਹੈ ਜੀ।
ਕਿਸੇ ਦੇ ਵੀ ਨਹੀਂ ਬਈ। ਹੈ।
ਠੀਕ ਹੈ। ਫੋੜ ਸਾਂ ਜਾਣੀ ਕਿ ਕਹਿੰਦੇ ਪੰਜਵਾਂ ਥਣ ਜਾਂ ਕੋਈ ਹੈ।
ਹਾਂ ਹਾਂ
ਠੀਕ ਹੈ ਜੀ।
ਹਾਂ।
ਸੋ ਫੇਸ ਕੁਆਲਿਟੀ ਵਗੈਰਾ ਤੁਸੀਂ ਇਹਦੀ ਵੀ ਦੇਖ ਸਕਦੇ ਹੋ, ਐਨ ਇੱਕ ਨੰਬਰ ਹੈ। ਰਾਜੀ ਸਮੀ ਪਲੀ ਵੀ ਆ। ਕਰਮ ਵਾਲੀ ਦੀ ਝੋਲੀ ਦੇਖੋ, ਐਨ ਸਾਰੀਆਂ ਹੀ ਪੋਲੀ ਝੋਲੀ ਦੇ ਵਿੱਚ ਆ। ਠੀਕ ਹੈ ਜੀ, ਬੰਦ ਦਿਓ ਜੀ।
ਜਾਨ ਜੂਨ ਚ ਵਾਲੀਆਂ ਬਈ ਪਈਆਂ ਪਈਆਂ।
ਜੀ। ਜਿਹੜੀ ਆਪਾਂ ਚੌਥੇ ਨੰਬਰ ਤੇ ਦੇਖਦੇ ਹਾਂ ਜੀ, ਦੰਦੋਂ ਖੀਰੀ ਆ।
ਬਈ ਆ ਵੀ ਖੀਰੀ ਆ। ਹਾਂ ਹਾਂ।
ਉਮਰ ਇਹਦੀ ਜੀ?
ਇਹਦੀ ਉਮਰ ਬਈ 13 ਮਹੀਨਿਆਂ ਦੀ ਇਹਦੀ ਉਮਰ ਆ, ਟੀਕਾ ਤੇ ਭਰਾਇਆ ਹੋਇਆ।
ਠੀਕ ਹੈ ਜੀ। ਜਾਣੀ ਇਹਦਾ ਕੁਝ ਪਤਾ ਹੈ ਜੀ, ਕੋਈ ਮੂੰਹ ਜ਼ਬਾਨੀ ਕੋਈ ਯਾਦ ਹੋਵੇ?
ਬਈ ਲਿਖੇ ਪਏ ਆ ਟੀਕੇ, ਠੀਕ ਆ, ਇਹਨਾਂ ਦੇ ਵਧੀਆ ਟੀਕੇ ਭਰਾਏ ਆਗੇ।
ਠੀਕ ਹੈ ਜੀ।
ਆ ਵੀ ਵਧੀਆ ਟੀਕੇ ਦੀ ਆ।
ਜਾਣੀ ਕਿ ਕਹਿਣ ਦਾ ਮਤਲਬ ਸਾਰਾ ਰਿਕਾਰਡ ਆਪਣੇ ਕੋਲ ਹੈਗਾ।
42 42 43 43 ਕਿਲੋ ਵਾਲੀਆਂ ਗਾਈਆਂ ਦੀਆਂ ਬੱਚੀਆਂ ਬਈ ਆਪਣੇ ਕੋਲੇ।
ਠੀਕ ਹੈ ਜੀ। ਚੰਗੀਆਂ ਬਹਿੜਾਂ ਦੀਆਂ ਆਪਣੇ ਕੋਲ ਇਹਨਾਂ ਦੀ ਹੈਗੀਆਂ।
ਆਇਆ।
ਸੋ ਤੋਰੀ ਵਗੈਰਾ ਤੁਸੀਂ ਦੇਖ ਸਕਦੇ ਹੋ, ਫੇਸ ਕੁਆਲਿਟੀ ਇੱਕ ਨੰਬਰ ਹੈ। ਕਰਿਓ ਮਾੜਾ ਜਿਹਾ ਇੱਧਰ, ਤੁਸੀਂ ਦੇਖ ਸਕਦੇ ਹੋ।
ਤੇ ਸਾਰੀਆਂ ਪੋਲੀ ਝੋਲੀ ਦਾ ਫੋੜ ਸੰਗ ਕਹਿ ਦੇਣੀ ਜੀ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਦੰਦੋਂ ਕਿਵੇਂ ਜੀ ਇਹ?
ਬਈ ਆਹ ਵੱਛੀ ਖੀਰੀ ਆ, ਦੁੱਧ ਦੇ ਦੰਦ ਕੱਢਦੀ ਆ।
ਇਹ ਦੁੱਧ ਦੇ ਦੰਦ ਕੱਢਦੀ, ਠੀਕ ਹੈ ਜੀ। ਉਮਰ ਇਹਦੀ ਜੀ?
ਇਹ ਵੀ ਦੋਂਦੀ ਆ ਬਈ, ਦੰਦਾਂ 'ਚ ਜਿੰਨੀ ਮਰਜ਼ੀ ਲਾ ਲੂ ਮਰਾਲਾ।
ਅੱਛਾ, ਠੀਕ ਹੈ ਜੀ। ਸੀਮਨ ਦਾ ਪਤਾ ਜੀ ਕੁਛ?
ਬਈ ਇਹਦੇ ਹਨਾ ਅੱਜ ਭਾਲਦੀ ਆ, ਠੀਕ ਆ, ਤਾਲਾਂ ਦੇਈ ਜਾਂਦੀ ਆ।
ਠੀਕ ਹੈ ਜੀ।
ਹਾਂ।
ਸੋ ਤੁਸੀਂ ਦੋਸਤੋ ਦੇਖ ਸਕਦੇ ਹੋ ਫੇਸ ਕੁਆਲਿਟੀ, ਮੂੰਹ ਮੱਥਾ ਇੱਕ ਨੰਬਰ ਹੈ ਸਾਰੀਆਂ ਦੀ।
42 43 ਕਿਲੋ ਵਾਲੀ ਗਾਂ ਦੀ ਵੱਛੀ ਆ ਭਰਾ ਆਹ ਵੀ।
ਠੀਕ ਹੈ ਜੀ।
ਤੇ ਚਮਕ ਚਮਕ ਕੇ ਦੇਖੋ ਬਈ।
ਇੱਕ ਨੰਬਰ ਹੈ ਜੀ। ਜਿਹੜੀ ਆਪਾਂ ਅਗਲੇ ਨੰਬਰ ਤੇ ਦੇਖ ਰਹੇ ਹਾਂ ਜੀ।
ਬਈ ਇਹ 5.5 ਦੇ 6 ਦੇ ਵਿਚਾਲੇ ਉਮਰ ਹੈ ਇਹਦੀ।
ਠੀਕ ਹੈ ਜੀ।
ਆ ਬਈ ਡੈਨਮਾਰਕ 40 120 ਦੀ ਆ।
ਡੈਨਮਾਰਕ, ਅੱਛਾ ਠੀਕ ਹੈ ਜੀ। ਤੋਰਿਓਗੇ ਮਾੜੀ ਜੀ?
ਹਾਂ।